ਮੈਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep punjab news channel. ਇਹ ਜੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇਹ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮੁਗਲਾਣੀ ਵਿਖੇ ਬਾਬਾ ਵਰਿੰਦਰ ਸਿੰਘ ਜੀ ਵੱਲੋਂ ਜੋ ਕਿ ਦੋ ਬੇਟੀਆਂ ਦੇ ਵਿਆਹ ਕੀਤੇ ਗਏ ਹਨ, ਉੱਥੋਂ ਦੀਆਂ ਤਸਵੀਰਾਂ ਹਨ। ਇਸ ਵਿਆਹ ਵਿੱਚ ਇਹ ਬਾਬਾ ਪੰਕਜ ਨਾਥ ਜੀ ਸ਼ੇਰਗਿੱਲ ਜੀ ਨੇ ਇਹ ਇਹਨਾਂ ਬੇਟੀਆਂ ਨੂੰ ਅਸ਼ੀਰਵਾਦ ਦਿੱਤਾ। ਇਹਨਾਂ ਤੋਂ ਇਲਾਵਾ ਭਗਵੰਤ ਸਿੰਘ ਸੁਲਤਾਨਵਿੰਡ, ਤਰਸੇਮ ਸਿੰਘ ਜੀ ਜੰਡਿਆਲਾ, ਇਹਨਾਂ ਨੇ ਵੀ ਕੀ ਇਸ ਵਿਆਹ ਵਿੱਚ ਸ਼ਿਰਕਤ ਕੀਤੀ ਅਤੇ ਇਹਨਾਂ ਬੇਟੀਆਂ ਨੂੰ ਬਹੁਤ ਹੀ ਪ੍ਰੇਮ ਭਰਿਆ ਪਿਆਰ ਦਿੱਤਾ ਅਤੇ ਅਸੀਸਾਂ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਬੁੱਲ੍ਹਾ ਬੁੱਲ੍ਹਾ ਪੀਰ ਵੱਲੋਂ ਜਦ ਦਿਲ ਵਿੱਚ ਹੈਰਤ ਆਈ, ਕੰਜਰੀ ਬਣਿਆ ਇਹ ਸੁਪਨਾ ਘੱਟਦੀ ਨੱਚ ਕੇ ਯਾਰ ਮਨਾਈ, ਨੱਚ ਕੇ ਯਾਰ ਮਨਾਈ। ਓ ਬੁੱਲ੍ਹਾ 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 ਪੀਰ ਵੱਲੋਂ ਜਦ ਦਿਲ ਵਿੱਚ ਹੈਰਤ ਆਈ, ਕੰਜਰੀ ਬਣਿਆ ਸੁਪਨਾ ਘੱਟਦੀ ਨੱਚ ਕੇ ਯਾਰ ਮਨਾਈ, ਬੁੱਲ੍ਹਾ ਨੱਚ ਕੇ ਯਾਰ ਮਨਾਈ, ਬੁੱਲ੍ਹਾ ਨੱਚ ਕੇ ਯਾਰ ਮਨਾਈ। ਜਦ ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ, ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ।
ਕੀਤੇ ਜਾ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਵਡਭਾਗ ਸਿੰਘ ਕੀ ਜੈ। ਸੋ ਅੱਜ ਦੇ ਜਿਹੜਾ ਲੋੜਵੰਦ ਧੀਆਂ ਦੇ ਜਿਹੜੇ ਆਨੰਦ ਕਾਰਜ ਕਰਵਾ ਰਹੇ ਆ ਬਾਬਾ ਵਰਿੰਦਰ ਸਿੰਘ ਜੀ ਮੁਗਲਾਣੀ ਵਾਲੇ, ਇਹ ਜਿਹੜਾ ਕਾਰਜ ਆ ਬਹੁਤ ਵਧੀਆ ਆ। ਧੀਆਂ ਦਾ ਦਾਨ ਜਿਹੜੀ ਸਭ ਤੋਂ ਉੱਤਮ ਸੇਵਾ ਵਾ। ਅਸੀਂ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਜਿਹੜੀ ਇਹ ਆਪਣਾ ਤਨਦੇਹੀ ਤੇ ਇਮਾਨਦਾਰੀ ਨਾਲ ਜਿਹੜੀ ਸੇਵਾ ਨਿਭਾਉਂਦੇ ਰਹਿਣ। ਔਰ ਜਿਹੜਾ ਅੱਜ ਜਿਹੜੀ ਸਟੇਜ ਹੈ ਇਹ ਲੱਗੀ ਇਸ ਪਿੰਡ ਦੇ ਵਿੱਚ, ਆਉਣ ਵਾਲੇ ਸਾਲ ਦੇ ਵਿੱਚ ਜਿਹੜੀ ਇਹ ਸਟੇਜ ਆ, ਅਸੀਂ ਚਾਹੁੰਦੇ ਵੀ 8-10 ਕਿੱਲਿਆਂ ਦੇ ਵਿੱਚ ਉਹ ਜਿਹੜਾ ਪੰਡਾਲ ਵਧਾਇਆ ਜਾਊਗਾ। ਜਿਹੜੇ ਆਨੰਦ ਕਾਰਜ ਧੀਆਂ ਦੇ ਆ, ਇਹ ਹਰ ਸਾਲ ਹੀ ਹੋਇਆ ਕਰਨਗੇ। ਔਰ ਸਭ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜਿਹੜੇ ਬਾਬਾ ਵਰਿੰਦਰ ਸਿੰਘ ਜੀ ਨੇ ਆਨੰਦ ਕਾਰਜ ਧੀਆਂ ਦੇ ਕਰਵਾਏ ਨੇ, ਔਰ ਇਹ ਸ਼ਲਾਘਾਯੋਗ ਕਦਮ ਆ। ਸਾਰਿਆਂ ਨੂੰ ਰਲ ਮਿਲ ਕੇ ਇਸ ਤਰ੍ਹਾਂ ਦੇ ਕਦਮ ਉਠਾਉਣੇ ਚਾਹੀਦੇ ਨੇ।
ਇਹ ਕਿੰਨਵਾਂ ਇਹ ਮੇਲਾ ਵਾ ਬਾਬਾ ਜੀ?
ਇਹ 12ਵਾਂ ਜੀ ਸਾਲਾਨਾ ਜੋੜ ਮੇਲਾ ਜਿਹੜਾ 12ਵਾਂ।
ਤੇ ਆਨੰਦ ਕਾਰਜ ਕਦੋਂ ਦੇ ਹੋ ਰਹੇ ਆ ਜੀ?
ਆਨੰਦ ਕਾਰਜ ਜੀ ਇਸ ਵਾਰ ਪਹਿਲੀ ਵਾਰੀ ਹੋ ਰਿਹਾ।
ਠੀਕ ਹੈ ਜੀ। ਇਹ ਕਿੰਨੇ ਆਨੰਦ ਕਾਰਜ ਕਰਾਏ ਆ?
ਇਹ ਜੀ ਦੋ ਬੱਚਿਆਂ ਦੇ ਦੋ।
ਵਰਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਜੀ?
ਮੁਗਲਾਣੀ ਜੀ।
ਤੇ ਅੱਜ ਜਿਹੜੇ ਆਨੰਦ ਕਾਰਜ ਧੀਆਂ ਦੇ ਕਰ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਜੀ ਸਾਰੇ ਪਿੰਡ ਦੇ ਸਹਿਯੋਗ ਨਾਲ ਆਨੰਦ ਕਾਰਜ ਕਰਵਾਏ ਜਾ ਰਹੇ ਆ ਤੇ ਅੱਗੇ ਤੋਂ ਇਸੇ ਤਰ੍ਹਾਂ ਹੀ ਸੰਗਤਾਂ ਸਹਿਯੋਗ ਦਿੰਦੀਆਂ ਰਹਿਣ ਤੇ ਇਸੇ ਤਰ੍ਹਾਂ ਹੀ ਜਿਹੜੇ ਆਨੰਦ ਕਾਰਜ ਹੁੰਦੇ ਰਹਿਣ। ਸਾਰੀ ਸੰਗਤ ਦੇ ਸਹਿਯੋਗ ਨਾਲ ਆਨੰਦ ਕਾਰਜ ਹੋ ਰਹੇ ਆ ਬਾਬਾ ਵਡਭਾਗ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ।
ਸੰਗਤ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿੰਨਾ ਤੁਹਾਨੂੰ ਸਹਿਯੋਗ ਦਿੱਤਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤੁਹਾਨੂੰ ਵੱਧ ਤੋਂ ਵੱਧ ਕੇ ਜਿਹੜਾ ਸਹਿਯੋਗ ਦੇਣ?
ਹਾਂਜੀ, ਆਉਣ ਵਾਲੇ ਸਮੇਂ ਤੇ ਕਹਿੰਦੇ ਆ ਵੀ ਇਸ ਤੋਂ ਵੀ ਵੱਧ ਚੜ੍ਹ ਕੇ ਸਹਿਯੋਗ ਦੇਣਾ, ਇਸ ਤੋਂ ਵੀ ਵੱਧ ਚੜ੍ਹ ਕੇ ਜਿਹੜੇ ਆਨੰਦ ਕਾਰਜ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਮ ਸਿੰਘ ਜੀ।
ਇਹ ਅੱਜ ਜਿਹੜਾ ਇਹ ਆਨੰਦ ਕਾਰਜ ਹੋ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਬਾਬਾ ਵਡਭਾਗ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਜੋ ਇਹ ਕੰਨਿਆਦਾਨ ਬਾਬਾ ਵਰਿੰਦਰ ਸਿੰਘ ਨੇ ਸਾਰੀ ਸੰਗਤ ਦੇ ਸਹਿਯੋਗ ਨਾਲ ਰਚਿਆ ਹੈ, ਮੈਂ ਸਾਰੇ ਸੰਗਤ ਨੂੰ, ਇੱਥੋਂ ਦੇ ਨਗਰ ਨਿਵਾਸੀਆਂ ਨੂੰ, ਸਰਪੰਚ ਸਾਹਿਬ ਨੂੰ, ਜਿੰਨੇ ਸਾਰੇ ਮਹਾਂਪੁਰਸ਼ ਆਏ ਆ, ਬਾਬਾ ਵਰਿੰਦਰ ਸਿੰਘ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮਨ ਵਿੱਚ ਆਸ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹ ਜੋ ਕਾਰਜ ਆ ਅੱਗੇ ਤੋਂ ਵੱਧ ਚੜ੍ਹ ਕੇ ਹੋਵੇ ਤੇ ਬਹੁਤ ਚੰਗਾ ਸ਼ਲਾਘਾਯੋਗ ਕਦਮ ਹੈ।